ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਤੂੜੀ ਦੀ ਬੋਲੀ ਤੇ। ਤੇ ਲਓ ਜੀ, ਤਰੀਕ ਅੱਜ ਹੈਗੀ 3 ਸਤੰਬਰ 2025, ਸੌਰੀ 3 ਜਨਵਰੀ 2026 ਤੇ ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ 7:30 ਹੋ ਗਏ ਜੀ। ਲਓ ਜੀ, ਪਹਿਲੀ ਟਰਾਲੀ ਤੋਂ ਕਰਦੇ ਹਾਂ ਬੋਲੀ ਸ਼ੁਰੂ, ਦਿਖਾਉਣਾ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ।
ਸਰਕਾਰ ਤੇਰੇ ਵੱਧ ਗਏ ਹੈ।
ਭਾਈ ਅੰਦਰ ਦੀ ਹੈ ਕਿ ਬਾਹਰ ਦੀ ਹੈ?
ਤੂੜੀ ਅੰਦਰ ਦੀ ਆ ਜੀ।
ਉਹ ਚੋਆ ਪਿਆ ਵਾ ਨਾ, ਲਾ ਲਾ ਹਨਾ।
ਹਾਂ।
ਸਾਫ ਹੈ ਚੋਆ ਕੇ ਜਾ।
ਮੈਂ ਸਾਰੇ ਇੱਕੋ ਜਿਹੇ।
ਉਰੇ ਨੂੰ ਹੋਏ ਛੋਟੇ ਥੋੜੇ ਤੇ ਪੈਣਾ ਇਹ ਮਿੱਟੀ।
ਭਾਈ ਐਂ ਨਿਕਲੂ, ਗਿੱਲੀ ਗੁੱਲੀ ਤਾਂ ਨਹੀਂ?
ਨਹੀਂ ਨਹੀਂ, ਗਿੱਲੇ ਗੁੱਲੇ ਨੇ, ਸਾਰੇ ਇੱਕ ਸਾਰ ਹੀ ਆ।
ਭਾਈ ਵੇਖ ਕੇ ਬੋਲੀ ਤਾਂ ਇਹੋ ਜਿਹੀ ਨਿਕਲੂਗੀ। ਬੋਲੋ ਜੀ ਬੋਲੋ। ਇਹ 300 ਰੁਪਿਆ, 300 ਰੁਪਿਆ, 300, 300, 300, 5 ਰੁਪਏ, 10 ਰੁਪਏ, 10 ਰੁਪਏ, 310 ਰੁਪਏ।
ਹਾਂ।
ਹਾਂਜੀ, 15, 315 ਰੁਪਏ, 15 ਰੁਪਏ, 315 ਬੋਲਾਂਗੇ ਨਾ। 20 ਰੁਪਏ ਜੀ, 25 ਰੁਪਏ, 325 ਰੁਪਏ, 30 ਰੁਪਏ,
8 ਕੁ ਕੁਇੰਟਲ ਹੋਊ, 9 ਮਸਾਂ 10 ਹੋਊਗਾ ਤੋੜੇ ਦੇ ਭੈਣ 10।
30 ਰੁਪਏ,
ਹਾਂ,
330 ਰੁਪਏ ਬੋਲਾਂਗੇ ਨਾ।
ਦੇ ਦੇ ਚੱਲ।
330 ਰੁਪਏ ਬਾਈ ਜੀ, ਕਿੱਧਰ ਗਿਆ ਟਰਾਲੀ ਵਾਲਾ?
ਭਾਈ ਪਹਿਲੀ ਟਰਾਲੀ ਲੱਗੀ 330 ਰੁਪਏ ਲੱਗੀ ਪਹਿਲੀ ਟਰਾਲੀ, ਬਾਹਰ ਦੀ ਤੂੜੀ ਸੀ, 330 ਰੁਪਏ ਲੱਗ ਗਈ ਪਹਿਲੀ ਟਰਾਲੀ। ਤੇ ਨਗ ਬਾਈ ਅੱਜ 8 ਆਏ, ਘੱਟੋ ਘੱਟ 7-8 ਨਗ ਆਏ, ਇੱਕ ਨਗ ਹੋਰ ਆ ਗਿਆ ਪਰੇ ਲੱਗ ਗਿਆ। ਤੇ ਦੇਖਦੇ ਹਾਂ ਬਾਕੀ ਦੂਜੀ ਟਰਾਲੀ ਕਿੱਥੋਂ ਤੱਕ ਜਾਂਦੀ ਹੈ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਚੱਲਦੇ ਹਾਂ ਦੂਜੀ ਟਰਾਲੀ ਤੇ।
ਬੋਲੋ ਜੀ।
ਜਿਹੜਾ ਵੇਖ ਲੈਂਦਾ ਬਸ ਜਿਵੇਂ ਬੋਲੀਆਂ ਦਾ ਭਾਅ।
ਹਾਂਜੀ, 400 ਰੁਪਿਆ, 400, 400, 400, 400, 5, 10, 15, 20, 25, 30, 55, 55, 60, 65, 505, 505, 15, 25, 55, 555, 75, 85, 600 ਰੁਪਿਆ, 600 ਬੋਲਣਾ ਬਾਈ ਜੀ ਨੇ।
500, 10, 20, 550, 70, 80, 600,
ਦੇ ਦੇ ਦੇ।
ਆ ਜਾਓ ਬਾਈ ਜੀ।
ਲਓ ਜੀ, ਦੂਜੀ ਟਰਾਲੀ ਲੱਗੀ, 600 ਰੁਪਇਆ ਲੱਗ ਗਿਆ। ਅੰਦਰ ਦੀ ਤੂੜੀ ਸੀ ਬਈ, ਜਮਾਂ ਚਿੱਟੀ ਸਰ ਸਾਫ ਬਿਲਕੁਲ, 600 ਰੁਪਇਆ ਲੱਗ ਗਈ। ਕੁਆਲਿਟੀ ਤੁਹਾਨੂੰ ਦਿਖਾਉਣੀ ਅੰਦਰ ਦੀ ਤੂੜੀ ਦੀ, ਆਹ ਵਾਲੀ ਕੁਆਲਿਟੀ ਹੈ ਬਾਈ ਜੀ, ਦੇਖੋ ਇਹ ਲੱਗੀ 600 ਰੁਪਇਆ।
ਦੇਖੋ ਜੀ, 600 ਰੁਪਿਆ ਲੱਗੀ ਆ। ਦੇਖੋ ਕੁਆਲਿਟੀ ਦੇਖੋ ਜੀ, ਬਹੁਤ ਵਧੀਆ ਚਿੱਟੀ ਸੁੱਕੀ ਦੇਖੋ।
ਹੈਗਾ ਬਾਈ, ਤੈਨੂੰ ਤਾਂ ਦੇਣਾ।
ਤੇ ਲਓ ਜੀ, 600 ਰੁਪਿਆ ਲੱਗ ਗਈ ਦੂਜੀ ਟਰਾਲੀ। ਲਓ ਜੀ, ਤੀਜੀ ਟਰਾਲੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਆ।
ਪਤਾ ਨਹੀਂ ਕਿਹੜਾ ਫੋੜ ਬਾਈ।
40
ਮੰਗ ਲੈ 5 10 10 ਰੁਪਏ ਬਾਈ ਕਿਹਦੀ ਆ?
ਕਰਾ ਕੇ ਭਈਆ
ਲਓ ਜੀ, ਤੀਜੀ ਟਰਾਲੀ ਲੱਗੀ ਜੀ 500 ਤੇ 10 ਰੁਪਏ। ਤਿੰਨ ਟਰਾਲੀਆਂ ਦੀ ਬੋਲੀ ਹੋ ਚੁੱਕੀ ਹੈ ਜੀ, 500 ਤੇ 10 ਰੁਪਏ ਲੱਗੀ। ਇੱਕ ਟਰਾਲੀ ਲੱਗੀ ਹੈ ਬਾਈ ਜੀ 600 ਰੁਪਿਆ। ਇਹ ਤਿੰਨ ਟਰਾਲੀਆਂ ਦੀ ਬੋਲੀ ਹੋ ਚੁੱਕੀ ਹੈ ਤੇ ਨਗ ਬਾਈ ਜੀ ਹਜੇ ਪਏ ਆ 2, 4 ਤੇ 5, 5 6 ਨਗ ਹਜੇ ਹੋਰ ਪਏ ਆ। ਤੇ ਲਓ ਜੀ, ਤੀਜੀ ਟਰਾਲੀ, ਚੌਥੀ ਟਰਾਲੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਚੌਥੀ ਟਰਾਲੀ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ। ਤੇ ਬਾਈ ਬਾਕੀ ਅੱਜ ਠੰਡ ਵੀ ਬਹੁਤ ਜ਼ਿਆਦਾ ਆ, ਦੇਖੋ ਧੁੰਦ ਵੀ ਬਹੁਤ ਆ, ਠੰਡ ਵੀ ਥੋੜੀ ਜ਼ਿਆਦਾ, ਹੱਥ ਠਰ ਰਹੇ ਆ।
ਬਾਹਰ ਦੀ ਬੱਪੀ ਬਾਈ, ਗਿੱਲੀ ਗੁੱਲੀ ਦਾ ਨਹੀਂ, ਬਾਹਰ ਦੀ ਕੁੜੀਆਂ ਦੇ ਨਾਲ ਦੀ ਬਾਈ। ਬੋਲੋ 400 ਰੁਪਿਆ, 400, 400 5, 405, 10, 15, 20, 25, 425 ਰੁਪਏ, 55, 30 ਰੁਪਏ, 35 ਰੁਪਏ, 40 ਰੁਪਏ, 450, 55, 60, 65, 70, 75, 80, 85, 485 ਬੋਲਾਂਗੇ ਨੇ 485 ਰੁਪਏ ਬਾਈ।
ਲਓ ਜੀ, ਇਹ ਵੀ 400 ਤੇ 85 ਰੁਪਏ ਲੱਗ ਗਈ ਤੂੜੀ, ਬਹੁਤ ਵਧੀਆ ਤੂੜੀ। ਦੇਖੋ ਜੀ, ਕੁਆਲਿਟੀ ਤੁਹਾਨੂੰ ਚੈੱਕ ਕਰਾਉਣੀ, ਆਹ ਵਾਲੀ ਲੱਗੀ ਦੇਖੋ ਜੀ, 400 ਤੇ 85 ਰੁਪਏ ਲੱਗੀ ਜੀ।
ਹੁਣ ਰਹਿਣ ਦੇ, ਬੋਲਾਂਗੇ ਹੁਣ ਨੂੰ ਛੱਡ ਫਿਰ। ਕਿਹਦੀ ਆ ਬਾਈ?
ਨਹੀਂ, ਉਹ ਕਰੇਗਾ।
ਬਾਹਰ ਦੀ ਹੈ ਬਾਈ, ਗਿੱਲੀ ਗੁੱਲੀ ਬਾਈ, ਪਿੱਛੇ ਹੋ ਜਾਓ ਯਾਰ ਮਾੜਾ ਮਾੜਾ। ਗਿੱਲੀ ਦਾ ਨਹੀਂ ਬਾਈ ਬੱਚ ਬੋਲੋ ਬਈ, ਬਾਹਰ ਦੀ ਤੂੜੀ ਆ। 400, 405, 10, 15, 450, 450, 55, 60, 65, 70, 75, 475, 80, 480 ਬੋਲਾਂਗੇ ਨੇ 480 ਰੁਪਏ ਬਾਈ। ਕਿਹਦੀ ਟਾਲੀ ਆ?
ਲਓ ਜੀ, 400 ਤੇ 80 ਰੁਪਏ ਲੱਗ ਗਈ ਆਹ ਵਾਲੀ ਟਰਾਲੀ। ਦੇਖੋ ਜੀ, ਆਹ ਵਾਲੀ ਕੁਆਲਿਟੀ ਸੀ, ਬਾਹਰ ਦੀ ਤੂੜੀ ਸੀਗੀ, ਇਹ ਵੀ ਬਹੁਤ ਵਧੀਆ।
ਦੁਬਾਰਾ ਰੋਡ ਤੇ ਲਾਉਣੀ ਬਾਈ। ਅੱਛਾ ਗਵਾਂਢੀ ਆ, ਦੋਨੀ ਚਾਹ ਪਿਉਣੀ ਪਊਗੀ।
ਲੈ ਯਾਰ, ਹੱਥ ਦੇ ਗਈ ਯਾਰ, ਚਾਹ ਤਾਂ ਹੱਥ ਦੇ ਗਈ ਯਾਰ।
ਲੈ ਗਿਆ ਉਹ ਬਾਈ ਦੁਬਾਰਾ ਰੋੜਾ ਲੈ ਗਿਆ, ਉਹ ਲੈ ਗਿਆ ਉਹ ਤੂੜੀ ਦੁਬਾਰਾ ਰੋੜ ਵਾਲਾ
ਹੈਂ, ਮੈਂ ਕਿਹਾ
ਆਇਆ ਨਹੀਂ ਹਨਾ ਲੱਗਦਾ।
ਕਿਵੇਂ ਵੜੀ ਬਣੀ ਸ਼ਾਰਟ ਬਣਾ ਲਾ ਬਹੁਤ ਇਹਦੀ।
ਹਾਂ
4-500 ਤੇ ਬਣਾ ਲਾ
ਕਿਹੜਾ ਬਾਈ?
ਅੰਦਰਲੀ ਆ ਬਾਈ।
ਬਾਈ ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ।
400 ਰੁਪਏ।
400, 5, 10, 15, 20, 450, 500 ਰੁਪਿਆ, 5, 10, ਦੋ ਬੋਲੀਆਂ, 15, 20, 25, 550, 55, ਦੋ ਬੋਲੀਆਂ, 60, 65, 70, 75, 80, 85, 90, 590 ਬੋਲਾਂਗੇ ਨਾ?
5 10 20 550 ਯਾਰ। 60 70 80 90
95,
95, 600 ਰੁਪਿਆ, 5, 10,
600 10
15,
15, 20, 25,
25,
ਦੇ
625 ਬੋਲਾਂਗੇ ਨਾ? ਕਿਹਦੀ ਡਾਲੀ ਬਾਈ? 625 ਰੁਪਏ ਜੀ। ਇਹਦੇ ਵੇਖ ਕੇ ਇਹਦਾ 300 ਰੁਪਿਆ, 300, 300, ਹਾਂਜੀ, 5, 10, 310 ਰੁਪਏ, 15, 20, 25, 30, 35, 40, 45, 350, 350 ਬੋਲਾਂਗੇ ਨਾ? 55, 60, ਕਿਹਦੀ ਡਾਲੀ ਵੀਰੇ? ਪੰਜ ਕਰੀ ਜਾਓਗੇ? 300 ਰੁਪਿਆ ਕਿਰਾਇਆ ਬੋਲੀ ਫੇਰ ਦੇਵੇ। 60, 65, 70, 75, 80, 85, 90, 95, 400, 5, 405 ਬੋਲਾਂਗੇ ਨਾ? 405 ਰੁਪਏ ਇੱਥੇ ਹੀ ਲਾਉਣੇ ਆਪਣੇ ਘਰ ਕੋਲੇ। 400, 5, 10, 15, 20, 25, 30, 35, 450, 55, 60, 65, 70, 75, 90, 500 ਰੁਪਿਆ, 5, 10, 15, 20, 25, 30, 35, 40, 45, 60, 65, 565 ਰੁਪਏ, 70 ਰੁਪਏ, 75 ਰੁਪਏ, 80, 85, 90,
450 ਕਰ ਯਾਰ, 450। 60 ਕਰ, 70 90 ਕਰ, 5 15 25 35 45 65 ਕਰ।
95 ਕਰ।
95, 600 ਰੁਪਿਆ, 5, 605, 10। ਬਾਬਾ ਕਿੱਥੇ ਜਾਣੀ ਹੈ? ਹਰੀ ਨਾਲ ਜਾਏਗਾ ਬਈ। 500 ਰੁਪਿਆ, 25, 30, 35, 40, 45, 650, 55, 60, 65, 665 ਬੋਲਾਂਗੇ ਨਾ?
ਥੋੜੀ ਜਿਹੀ ਗੱਡੀ ਦੇ ਦੇ 65 ਦੇ ਦੇ ਯਾਰ।
ਆ ਜਾ ਬਾਈ, 665 ਰੁਪਏ ਸ਼ਹਿਰ 'ਚ ਹੀ ਲਾਉਣੀ ਹੈ।
ਕੱਢ ਪਹਿਲਾਂ ਤਾਂ।
ਇਹਦਾ 500 ਰੁਪਿਆ,
ਚੱਕ
5, 10, ਤੇਰੇ ਹੀ ਆ ਬਾਈ, ਤੂੰ ਇਕੱਲਾ ਹੀ ਬੋਲੀ ਜਾਂਦਾ ਯਾਰ।
ਜੜ ਤੇ ਕੋਕੇ ਟੋਪੀ।
ਸਹੀ ਗੱਲ ਆ।
ਗਲਤ ਕੰਮ ਹੀ ਗੱਲ ਹੈ। 510, 15, 20, 25, 30, 35, 40, 45, 550, 54, 60, 70, 75, 90, 590 ਬੋਲਾਂਗੇ ਨਾ?
15 ਕਰ। 35, 45, 55, 70, 90 ਕਰ। ਬਸ ਠੀਕ ਹੈ, ਲੈ
95, 600, 600 ਬੋਲਾਂਗੇ ਨਾ?
ਪੂਰਾ ਕਰ ਯਾਰ।
5, 10, 10 ਬੋਲਦਾ ਕੋਈ?
ਉੱਤੇ ਕਰ ਯਾਰ।
15, 20, 25, 30, 30 ਬੋਲਾਂਗੇ ਨਾ?
20 ਕਰ। 30 ਕਰ।
35, 40, 640 ਬੋਲਦਾ ਕੋਈ?
40 ਕਰ।
640 ਰੁਪਏ ਬਾਈ ਜੀ।
ਕਿਹੜੇ ਬਾਈ ਦੀ ਤੂੜੀ ਆ ਇਹ?
ਇਹਦੇ।